ਨਾ ਫਾਸਟ ਫੂਡ ਨੂੰ ਬਦਨਾਮ ਪੜਾ ਕੀਤਾ ਹੋਇਆ ਹੈ ਜੀ ਜੀ ਬਟ ਡਿਪੈਂਡ ਕਰਦਾ ਤੁਹਾਡੇ ਤੇ ਤੁਸੀਂ ਕੁਆਲਿਟੀ ਕਿਦਾਂ ਦੀ ਸਰਵ ਕਰਦੇ ਹੋ ਉਹੀ ਚੀਜ਼ਾਂ ਨੇ ਜੋ ਤੁਸੀਂ ਘਰ ਦੇ ਵਿੱਚ ਅਗਰ ਤੁਸੀਂ ਵਧੀਆ ਕੁਆਲਿਟੀ ਐਂਡ ਬਹੁਤ اچھا ਲੱਗ ਰਿਹਾ ਏ ਥੇ ਆ ਕੇ ਮਤਲਬ ਅੰਦਰ ਐਕਸਪੀਰੀਅੰਸ ਬਹੁਤ ਅੱਛੀ ਹੈ ਔਰ ਸਭ ਤੋਂ ਵੱਡੀ ਗੱਲ ਇਹ ਇਨਾਂ ਨੇ ਜਿੱਦਾਂ ਕਿ ਕੂਰ ਦੇ ਨਾਲ ਨਾਲ ਇਹਨਾਂ ਨੇ ਇੱਥੇ ਗੇਮਿੰਗ ਦਾ ਜਿਹੜਾ ਕਨਸੈਪਟ ਰੱਖਿਆ ਉਹ ਬਹੁਤ ਵਧੀਆ ਲੱਗਿਆ ਮਸ਼ਹੂਰ ਕੁਲੜ ਪੀਜ਼ਾ ਜੋੜੀ ਅੱਜ ਪਟਾਰਾ ਵਿਖੇ ਇੱਕ ਨਿਜੀ ਰੈਸਟੋਰੈਂਟ ਦੇ ਉਦਘਾਟਨ ਮੌਕੇ ਪਹੁੰਚੀ ਤੇ ਰੈਸਟੋਰੈਂਟ ਦੇ ਮਾਲਕਾਂ ਵੱਲੋਂ ਉਹਨਾਂ ਦਾ ਸਵਾਗਤ ਬੜੇ ਹੀ ਜ਼ੋਰ ਸ਼ੋਰ ਦੇ ਨਾਲ ਅਤੇ ਢੋਲ ਦੀ ਥਾਪ ਤੇ ਕੀਤਾ ਗਿਆ ਇਸ ਮੌਕੇ ਕੁਲੜ ਪੀਜ਼ਾ ਜੋੜੀ ਨੱਚਦੀ ਹੋਈ ਵੀ ਨਜ਼ਰ ਆਈ ਤੇ ਮੀੜਿਆਂ ਨਾਲ ਗੱਲਬਾਤ ਕਰਦੇ ਆ ਦੋਹਾਂ ਨੇ ਆਪਣੇ ਸ਼ੁਭਚਿੰਤਕਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਦੇ ਪਿਆਰ ਸਦਕਾ ਉਹ ਇਸ ਮੁਕਾਮ ਤੱਕ ਪਹੁੰਚੇ ਨੇ ਉਹਨਾਂ ਅਰਬਨ ਸਟੇਟ ਰੈਸਟੋਰੈਂਟ ਦੇ ਮਾਲਕਾਂ ਨੂੰ ਵਧਾਈ ਵੀ ਦਿੱਤੀ ਉੱਥੇ ਹੀ ਉਦਘਾਟਨ ਮੌਕੇ ਪਹੁੰਚੀ ਯਤ੍ਰੋ ਚਤਰੋ ਜੋੜੀ ਵੀ ਬੀਬੀ ਚਤਰੋ ਵੀ ਖਾਸ ਜੋ ਬੋਲੀਆਂ ਪੰਗੜੇ ਵੀ ਪਾਏ ਤੇ ਬੀਬੀ ਚਤਰੂ ਨੇ ਆਪਣੇ ਜਾਣੀ ਪਹਿਚਾਨੇ ਅੰਦਾਜ਼ ਦੇ ਵਿਸਤਮਾਗਮ ਵਿੱਚ ਖੁਸ਼ੀ ਦਾ ਮਾਹੌਲ ਬਣਾਇ ਰੱਖਿਆ ਹੋਰ ਕੀ ਕੀ ਕਿਹਾ ਕੁਲਰ ਪੀਜ਼ਾ ਜੋੜੀ ਅਤੇ ਬੀਬੀ ਯਤਰੋ ਚਤਰੂ ਨੇ ਆ ਉਸੇ ਵਿਸੰਦ ਨੇ ਉਹਨਾਂ ਨੂੰ ਸਗੋਂ ਹੋਰ ਵਧੀਆ ਹੈਲਥ ਕੌਨਸ਼ੀਅਸ ਚੀਜ਼ਾਂ ਦੇ ਨਾਲ ਫੂਡ ਪ੍ਰੋਵਾਈਡ ਕਰਨਗੇ ਕਿਉਂਕਿ ਲੋਕਾਂ ਨੇ ਲੋਕਾਂ ਨੇ ਨਾ ਫਾਸਟ ਫੂਡ ਨੂੰ ਬਦਨਾਮ ਬੜਾ ਕੀਤਾ ਹੋਇਆ ਜੀ ਜੀ ਬਟ ਡਿਪੈਂਡ ਕਰਦਾ ਤੁਹਾਡੇ ਤੇ ਤੁਸੀਂ ਕੁਆਲਿਟੀ ਕਿਦਾਂ ਦੀ ਸਰਵ ਕਰਦੇ ਹੋ ਉਹੀ ਚੀਜ਼ਾਂ ਨੇ ਜੋ ਤੁਸੀਂ ਘਰ ਦੇ ਵਿੱਚ ਅਗਰ ਤੁਸੀਂ ਵਧੀਆ ਕੁਆਲਿਟੀ ਯੂਜ਼ ਕਰਦੇ ਹੋ ਤੇ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਅਗਰ ਚੰਗੀ ਕੁਆਲਿਟੀ ਸਰਵ ਕਰੋਗੇ ਤੇ ਹਮੇਸ਼ਾ ਤੁਹਾਡੇ ਕੋਲ ਕਸਟਮਰ ਵੀ ਰਿਪੀਟ ਆਂਦਾ ਹੈ ਤੇ ਸਿਹਤਨ ਵੀ ਕਦੇ ਖਰਾਬ ਨਹੀਂ ਹੁੰਦੀ ਤਾਂ ਸੈਲੈਬ੍ਰਿਟੀਆਂ ਜਦੋਂ ਆਉਂਦੇ ਸੀਗੇ ਜੀ ਉਹ ਵੀ ਪ੍ਰੋਮੋਸ਼ਨ ਕਰਵਾਣ ਆਉਂਦੇ ਸੀ ਜਦੋਂ ਉਹਨਾਂ ਦੀ ਮੂਵੀ ਆਂਦੀ ਹੈ ਕੋਈ ਸੌਂਗਸ ਆਉਂਦੇ ਨੇ ਉਹ ਵੀ ਪ੍ਰੋਮੋਸ਼ਨ ਕਰਵਾਣ ਆਉਂਦੇ ਸੀ ਜੀ ਜੀ ਗੁਰੂ ਸਾਹਿਬ ਨੇ ਉਸ ਸਮੇਂ ਇਹ ਚੀਜ਼ ਬਖਸ਼ ਦਿੱਤੀ ਸੀਗੀ ਕਿ ਉਹ ਚਲੋ ਸਾਡੀ ਪ੍ਰੋਮੋਸ਼ਨਸ ਤੇ ਹੁੰਦੀ ਹੁੰਦੀ ਸੀ ਪਰ ਉਹ ਖੁਦ ਦੀ ਪ੍ਰੋਮੋਸ਼ਨ ਲਈ ਵੀ ਆਉਂਦੇ ਸੀ ਕਿ ਉਹਨਾਂ ਦਾ ਜੇ ਕੋਈ ਮੂਵੀ ਆ ਰਹੀ ਹੈ ਜਿੱਦਾਂ ਪਿੱਛੇ ਜਿੰਨੇ ਵੀ ਸੈ ਤੁਸੀਂ ਆਪਣੀ ਮਿਹਨਤ ਨਾਲ ਸੱਚੇ ਦਿਲੋਂ ਲਗਨ ਨਾਲ ਕੀਰਤਨਾ ਲੱਗੇ ਵਰਤਿਓ ਤੇ ਮਾਲਕ ਆਪੇ ਤੁਹਾਨੂੰ ਤਰੱਕੀ ਬਖਸ਼ਦਾ ਹੀ ਬਖਸ਼ਦਾ ਤੇ ਬਟਾਲੇ ਵਾਸਤੇ ਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਮੈਂ ਪਹਿਲੀ ਵਾਰੀ ਬਟਾਲਾ ਆਈਆਂ ਐਂਡ ਬਹੁਤ ਅੱਛਾ ਲੱਗ ਰਿਹਾ ਏ ਥੇ ਆ ਕੇ ਮਤਲਬ ਅੰਦਰ ਐਸੈਂਸ ਦੀ ਵਾਈਬ ਬਹੁਤ ਅੱਛੀ ਹੈ ਔਰ ਸਭ ਤੋਂ ਵੱਡੀ ਗੱਲ ਇਹਨਾਂ ਨੇ ਜਿੱਦਾਂ ਕਿਹਾ ਕਿ ਫੂਡ ਨਾਲ ਨਾਲ ਇਹਨਾਂ ਨੇ ਇੱਥੇ ਗੇਮਿੰਗ ਦਾ ਜਿਹੜਾ ਕਨਸੈਪਟ ਰੱਖਿਆ ਉਹ ਬਹੁਤ ਵਧੀਆ ਲੱਗਿਆ ਮਤਲਬ ਤੁਸੀਂ ਜਦ ਤੱਕ ਤੁਸੀਂ ਆਰਡਰ ਕੀਤਾ ਤੁਹਾਡਾ ਫੂਡ ਪ੍ਰਿਪੇਅਰ ਹੋ ਰਿਹਾ ਉਹਨਾਂ ਤੱਕ ਤੁਹਾਨੂੰ ਵੇਟ ਕਰਕੇ ਵਿਲੇ ਬੈਠਣ ਦੀ ਲੋੜ ਨਹੀਂ ਤੁਸੀਂ ਗੇਮ ਇੰਜੋਏ ਕਰ ਸਕਦੇ ਹੋ ਸੋ ਕਨਸੈਪਟ ਮੈਨੂੰ ਬਹੁਤ ਵਧੀਆ ਲੱਗਿਆ ਨਾ ਜਿੰਨਾ ਅਸੀਂ ਥੈਂਕਫੁਲ ਹੋਈ ਹਾਂ ਨਾ ਘੱਟ ਹੈ ਕਿ ਸਾਰਿਆਂ ਦਾ ਜਿਹੜੇ ਵੀ ਸਾਨੂੰ ਸਪੋਰਟ ਕਰਦੇ ਨੇ ਜਿਹੜੇ ਵੀ ਸਾਨੂੰ ਪੰਜਾਬੀਆਂ ਨੂੰ ਆਪਸ ਦੇ ਵਿੱਚ ਜਿਹੜੇ ਭੈਣ ਭਰਾ ਬਣ ਕੇ ਜਾਂ ਆਪਸ ਦੇ ਸਾਥੀ ਬਣ ਕੇ ਇੱਕ ਦੂਜੇ ਨੂੰ ਅੱਗੇ ਲੈ ਆਂਦੀ ਕੋਸ਼ਿਸ਼ ਕਰਦੇ ਆ ਇਹ ਬਹੁਤ ਵਧੀਆ ਲੱਗਦਾ ਹੈ ਜੀ ਜੋੜੀ ਇਹ ਦੋਨਾਂ ਭੈਣਾਂ ਦੀ ਅਤਰੋ ਤੇ ਚਤਰੋ ਦੀ ਤੇ ਜਿਹਦੇ ਵਿੱਚੋਂ ਮੈਂ ਚਤਰੋ ਵੱਜ ਤੁਹਾਡੇ ਕੋ ਪਹੁੰਚੀ ਆ ਜੀ ਸਤਿਮਨ ਖੁਸ਼ ਹੋਇਆ ਜੀ ਉਹ ਪਵਿੱਤਰ ਧਰਤੀ 'ਤੇ ਜਿੱਥੇ ਮੈਂ ਪਹੁੰਚੀ ਹੈ ਲੱਗਿਆ ਵੀ ਇੱਥੇ ਉਹ ਕੁੱਲੜ ਪੀਜਾ ਵਾਲੇ ਜਿਹੜੇ ਨਾ ਜੋੜੀ ਪਹੁੰਚਦੀ ਆ ਉਹ ਵੀ ਬੜੀ ਘੈਂਟ ਜੋੜੀ ਜਿੱਦਾਂ ਇਹ ਦੋਨੋਂ ਭੈਣਾਂ ਵਾਂਗ ਐ ਤਰ੍ਹਾਂ ਉਹ ਵੀ ਜੋੜੀ ਵਧੀਆ ਤੇ ਹਿੱਟ ਜੋੜੀ ਐ ਤੇ ਅੱਜ ਉਹਨਾਂ ਨੂੰ ਵੀ ਆਉਣ ਤੇ ਇੱਥੇ ਅਮਰਤ ਪਿੰਡਰ ਜੀ ਵੱ ਉਹਨਾਂ ਦੇ ਆਉਣ ਤੇ ਉਹਨਾਂ ਦਾ ਜ਼ਿਕਰ ਸਵਾਗਤ ਆ ਤੇ ਉਹਨਾਂ ਨੂੰ ਮੁਬਾਰਕਾਂ ਵਾ ਜੀ ਮੈਂ ਇਹ ਕਹਿੰਦੀ ਆ ਵੀ ਜਿੱਦਾਂ ਖੁਸ਼ੀਆਂ ਅੱਜ ਤੁਸੀਂ ਕੱਈਆਂ ਹੋਈਆਂ ਹਨਾ ਤੇ ਅਸੀਂ ਦੋਨੋਂ ਪੜਾਣਾ ਦੇ ਹੱਲੇ ਕੁਆਰੀਆਂ ਵਾ ਜੀ ਅਤਰੋ ਵੀ ਕੁਆਰੀ ਤੇ ਚਤਰੋ ਵੀ ਕੁਆਰੀ ਆ ਤੇ ਮੈਂ ਕਹਿੰਦੀ ਆ ਵੀ ਜੇ ਕੋਈ ਇੱਥੇ ਪੁਰਾਣਾ ਮਾਡਲ ਆਇਆ ਹੋਵੇ ਨਾ ਜੀ ਤੇ ਸ਼ਹਿਰ ਇੱਥੇ ਸਾਰੀ ਜਿੱਦਾਂ ਮਿਲ ਜਾਂਦੀ ਹੈ ਖਾਣ ਪੀਣ ਵਾਸਤੇ ਤੇ ਦੋਗ ਬੰਦੇ ਭਾਵੇਂ ਪੁਰਾਣੇ ਮਾਡਲ ਸਾਨੂੰ ਵੀ ਮਿਲ ਜਾਂਦੇ ਹੈ ਹੱਡੀ ਵੀ ਜ਼ਿੰਦਗੀ ਸਾਰੀ